صاحب پی او انکار سری واہ گر جی کی فتح پاشا ہمری کرو ہا رچا اچھا پورن ہوئی چیت کی اچھا ترچر ہمارا اپنا جان کر مو آپ ہا د موہی بچا سکھی بس مورو پروارا سیوک سکھ سب کرا مورچن کرن کار سنگری ہے پورن ہوئے ہماری ایسا پجن کی رہ پیاسا ਤੁਮੇ ਸਾਡ ਕੋਈ ਅਵਰਲ ਤੇ ਆਉਂ ਜੋ ਵਰਚਾਉ ਸੁ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੇ ਜਿਨ ਜਨ ਸਤਰ ਹਮਾਰੇ ਮਾਰੀਏ ਹੈ ਆਪ ਹਾਦ ਦੇ ਮੁਝੇ ਉਬਰੀਏ ਮਰਨ ਕਾਲ ਕਾ ਤਰਾ ਸਨਵਰੀਏ ਹੋ ਜੋ ਸਦਾ ਹਮਾਰੇ ਪਛਾਸਰੀ ਆਸਤੋ ਜੂ ਕਰੀ ਹੋ ਰਛਾ ਰਾਖ લેਹੁ ਮੋਹ ਰਾਖਨ ਹਾਰੇ ਸਾਹਿਬ ਸਤਿ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰ ਤਾਤਮਹੁ ਪੂਰੀ ਜਤੁਰਦਸ ਕੰਤਾ ਥਾਲ ਪਾਏ ਕਰਮਾ ਮਪਤਰਾ ਕਾਲ ਪਾਏ ਸਭ ਜੂ ਅਵਤਰਾ ਕਾਲ ਭਾਇ ਕਰ ਬਸਰ ਪ੍ਰਕਾਸ਼ ਆ ਸਕਲ ਕਾਲ ਕਾ ਕੀ ਤਮਾਸਾ ਜਵਨ ਕਾਲ ਜੋਗੀ ਸਿੰਘ ਕੀ ਉਹ ਬੇਦਰਾਜ ਬ੍ਰਹਮਾ ਜੋਤੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਦ ਅਜੰਨੂ ਪੁਜਾਇਓ ਆਦ ਅੰਤ ਇੱਕੇ ਅਵਤਾਰਾ ਸੋਏ ਗੁਰੂ ਸਮਝੀਓ ਹਉ ਹਮਾਰਾ ਨਮਸਕਾਰ ਤੁਸੀਂ ਹੋ ہماری ਸਗਲ ਪ੍ਰਜਾ ਜਿਨੇ ਅਮ ਸਵਾਰੇ ਸਿਵਨ ਕੋ ਸਭ गुण ਸੁਗੰਧਿਓ ਸਤਨ ਕੋ ਪਲ ਮੋ ਬਦ ਕੀਓ ਘਟ ਘਟ ਗਏ ਅਕਰ ਕੀ ਜਾਨੰਦ ਭਲੇ ਬੁਰੇ ਕੀ ਪੀਰ ਪਛਾਨਤ ਜੀਤੀ ਤੇ ਕੁੰਤਰੀ ਅਸ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਗਏ ਪਟ ਪਟ ਕੀ ਜਾਨੇ ਜਦ ਉਹ ਦੇ ਕਰ ਖਤਰਾ ਕਰ ਤਾਲਾ ਪਰਜਾ ਧਰਤ ਤਬ ਦੇਹ અપਾਰਾ ਜਬ ਆਕਰਖ ਕਰਤ ਹੋ ਕਬਹੁ ਤੁਮ ਮੈਂ ਮਿਲ ਦੇਹ ਧਰ ਸਭ ਹੋ ਜੇਤੇ ਬਦਰ ਸ੍ਰਿਸ਼ਟ ਸਭ ਧਾਰੈ ਆਪ ਆਪਨੇ ਬੋਝ ਉਚਾਰੈ ਤੁਮ ਸਭ ਹੀਤੇ ਰਹਤ ਨਰਾਲਮ ਯਾਰਤ ਬੇਦ ਭੇਦ ਅਰ ਆਲਮ ਨਿਰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾ ਕਾ ਮੂੜੁ ਕੋ ਚਾਰਤ ਭੇਦਾ ਜਾਂ ਕੋ ਭੇਵ ਨ ਪਾਵਤ 베ਦਾ ਤਾਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸੰਦ ਅਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਨੀ ਬੁਧ ਹੈ ਜੇਤੀ ਬਰਨਤ ਭੇਨ ਪੇਨ ਤੋਹਿ ਦੇਤੀ ਤੁਮਰਾ ਲਖਾ ਨ ਜਾਏ ਤੋ ਸਾਰਾ ਕਹਿਬਿ ਸਜਾ ਪ੍ਰਥਮ ਸੰਸਾਰਾ ਇਕ ਕੈ ਰੂਗੈ ਨੂ ਸਰੂਪ ਆਰੰਭ ਭਇਓ ਰਾਵਕੇ ਭੂਪਾਂ ਅੰਨਜ ਦੇ ਰਜ ਸਿਤਿ ਜਕੀ ਨਹੀਂ ਉਦਗੁਦ ਖਾਨ ਬਹੁਤ ਰਜ ਦੇਨੀ ਪਾਉ ਫੁੱਲ ਰਾਜ ਹਮੈ ਬੈਠਾ ਕਉ ਉਸਮਤ ਭਇਓ ਸਤਰ ਕੇ 88 ਸਗਰੀ ਸਿਖ ਦਿਖਾਈ ਅਚੰਭਵ ਆਦਿ ਜਗਾਦ ਸਰੂਪ ਸਵੈਮ ਭਵ ਆਬਰਛਾ ਮੇਨੀ ਤੁਮ ਕਰੋ ਸਿੱਖ ਉਬਾਰ ਅ ਸਿੱਖ ਸੰਘਰੋ ਦੁਸ਼ਟ ਜਿਤੇ ਉਠਵਤ ਉਤ ਪਾਤਾ ਸਕਲ ਵਿਲੇਸ਼ ਕਰੋ ਰਣ ਘਾਤਾ ਜੇ ਅਸ ਤੁਜ ਦਵ ਸਰਣੀ ਪਰੇ ਤਿਨਕੇ ਦੁਸ਼ਟ ਦੁਖ ਤ ਹਵੇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਨਕੇ ਤੁਮ ਸੰਗ ਕੱਢ ਸਬਟਾਰੇ ਜੋ ਕਲ ਕੋਇਕ ਪਾਰਦੇ ਐ ਹੈ ਤਾਂ ਕੇ ਕਲ ਨਿਕਟ ਨਹੀਂ ਐ ਹੈ ਰੱਛਾ ਹੋਇ ਤਾਹੇ ਸਭ ਕਲ ਦੁਸ਼ਟ ਅਰਿਸ਼ਟ ਤਰੈ ਤਤ ਕਲਲਾ ਕਿਰਪਾ ਦੁਸ਼ਤਨ ਜਾਹੇ ਨਹਰ ਹੋ ਤਾਂ ਕੇ ਤਾਂ ਤਨਕ ਮੈਂ ਹਰ ਹੋ ਰਿਦ ਸਿਧ ਕਰਮੋ ਸੁਭ ਹੋਈ ਦੁਸ਼ਟ ਸਾਸ਼ਵ ਸਕੇ ਨਾ ਕੋਈ ਏਕ ਬਾਰ ਜਨਕ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ jene nar naam tiharo kaha dard dusht dukhte raha fad keit mai sharan tihari aapha de leho ubari sarb thorbho ho sahayi dusht dukhte leho bachayi kripa kariha parjnya mata grant kara purna sugraata tilvik sakal dev ko harta dusht dukhi ankosha karta sri as to jap pai de ala purna kara grant tatkal man paashad phal paave sohi do garda sae byaamda koi anel ਸੁਨੇ ਗੋਂਗੋ ਜੋ ਯਾ ਇਸੁਰਸ ਦਾ ਪਾਵਈ ਸੁਨੇ ਮੂੜ ਜਿਤ ਨਹੀਂ ਚੁਰਤਾਇਆ ਵਈ ਦੁਖ ਦਰਦ ਪਾਉਣੇ ਕਟ ਨਾ ਤਨ ਨਰਕੇ ਰਹਿ ਹਉ ਜੋ ਯਾਕੀ ਇੱਕ ਬਾਰ ਚੋਂ ਪਏ ਕੋ ਕਹੈ ਕਿਉ ਪਏ ਸੰਬਤ ਸਤਰਾ ਸਹਸਪਣ ਜੇ ਅਰਧ ਸਹਸਪਣ ਤੀਨ ਕਹਿ ਜਾਏ ਭਾਦਰ ਸੁਦੀ 8 ਮੀਰ ਬਿਵਾਰਾ ਤੀਨ ਸਤ ਦਰਵ ਗ੍ਰੰਥ ਸੁਧਾਰਾ ਸਵਈਆ ਪਾਏ ਗਏ ਜਬ ਤਿਤਮ ਬਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਪੁਰਾਨ ਅਨੇਕ ਕਹੇ ਮਤ ਏਕ ਨ ਮਾਨਿਓ ਸਿਮਰਤ ਸਾਸਤਰ ਵੀਰ ਸਮੈ ਬਹੁ ਭੇਦ ਗਏ ਹਮ ਏਕ ਨ ਜਾਣਿਓ ਸ੍ਰੀ ਅਸਪਾਨ ਕਿਰਪਾ ਤਮਰੀ ਘਰ ਮੈਂ ਨ ਕਹਿਓ ਸਭ ਤੁਹੇ ਬਖਾਨਿਓ ਦੋਹਰਾ ਸਗਲ ਦੁਆਰ ਕਉ ਛਾੜ ਕੇ ਗਹਿਓ ਤੁਹਾਰੋ ਦਵਾਰ ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ

تو میں شاند کوئی یہ ورنتے آؤں جو برچاؤں سے تے پاؤں سے وقت سے ہمارے تاری ہے تم جن سطر ہمارے ماری ہے آپ ہاتھ مجھے عبری مرن کال کا ترہ سنوری ہے ہو جو صدا ہمارے پچھا سری آستو جو کری ہو رشا راکھ لے ہو مہرا کنہارے صاحب ست سہائے پیارے دین باند دشتن کے ہم تا تم ہوں پری جتر دستن تا کال پائے مرمہ مبترہ کال پائے سوجو مبترہ ਕਾਲ ਬਾਇ ਕਰ ਬਸਣ ਪ੍ਰਕਾਸ਼ ਆ ਸਕਲ ਕਾਲ ਕਾ ਕੀ ਤਮਸਾ ਜਵਨ ਕਾਲ ਜੋਗੀ ਸਿਵ ਕੀ ਉਹ ਬੇਦਰਾਜ ਬ੍ਰਹਮਾ ਜੋਥਿਓ ਬੇਦਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਤਾ ਰਹਤਾ ਹੈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਯਾ ਦੇ ਜਛਣਿ ਪੁਜਾਇਓ ਆਦ ਅੰਤ ਇੱਕੇ ਅਵਤਾਰਾ ਸੋਏ ਗੁਰੂ ਸਮਝੀਐ ਹੋ ਹਮਾਰਾ ਨਮਸਕਾਰ ਤੁਸੀਂ ਕੋ ہماری ਸકલ ਪ੍ਰਜਾ ਜਨੇ ਅਮਸਵਾਰੇ ਸਿਵਨ ਕੋ ਸਭ ਗੁਰ ਸੁਖ ਦੇਉ ਸਤਰਨ ਕੋਪਲ ਮੋ ਬਦ ਕੀਓ ਘਟ ਘਟ ਗਏ ਅਕਰ ਕੀ ਜਾਨਤ ਭਲੇ ਬੁਰੇ ਦੀ ਪੀਰ ਪਛਾਨਤ ਜੀਤੀ ਤੇ ਕੁੰਦਰੀ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਦੀ ਪੀਰ ਪਛਾਨੇ ਘਟ ਘਟ ਗਏ ਪਟ ਪਟ ਕੇ ਜਾਣੈ ਜਬ ਉਹ ਦੇ ਕਰ ਖਖਰਾ ਕਰਤਾ ਨਾ ਪਰ ਜਾ ਤਰਸ ਤਬ ਦੇਹ અપਾਰਾ ਜਬ ਆਕਰਖ ਕਰਤ ਹੋ ਕਬਹੁ ਤੁਮ ਮੈਂ ਮਿਲਦੇ ਤਰਸ ਬਹੁ ਜੇਤੇ ਬਦਰ ਸ੍ਰਿਸ਼ਟ ਸੰਭਾਰੈ ਆਪ ਆਪਨੇ ਬੋਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਰਤ ਬੇਦ ਭੇਦ ਅਰ ਆਲਮ ਨਿਰਕਾਰ ਨਿਰਭਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਆ ਕਾ ਮੂੜੁ ਕੁਚਾਰਤ ਭੇਦਾ ਜਾ ਕੋ ਭੇਵਨ ਪਾਵਤ 베ਦਾ ਤਾਕੋ ਕਰਪਾ ਹਨ અનુਮਾਨਕ ਮਹਾ ਮੂੜ ਕਸ਼ ਭੇਦਨ ਜਾਣਤ ਮਹਾਦੇਵ ਕੋ ਕਹਤ ਸਦਾ ਸੰਦਰੰਕਾਰ ਕਾ ਤੀਨਤਨੇ ਭਵ ਆਪ ਆਪਨੀ ਬੁਧ ਹੈ ਜੇਤੀ ਬਰਨਕ ਭਿੰਨ ਪੇਨ ਤੋਹ ਦੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿਬਿ ਸਜਾ ਪ੍ਰਥਮ ਸੰਸਾਰਾ ਇਕ ਕੈ ਰੂਗੈ ਨੂ ਬਸ ਰੂਪਾਰੰਗ ਭਯੋ ਰਾਵਕੇ ਭੂਪਾਂ ਅੰਨਜ ਦੇ ਰ ਵਿਸਿਤ ਜਕੀ ਨਹੀਂ ਉਤਪਤ ਖਾਨ ਬਹੁਤ ਰਜਨੀਨੀ ਪਾਉ ਫੁੱਲ ਰਾਜ ਹਮੈ ਬੈਠਾ ਕਉਸਮਤ ਭਯੋ ਸੰਕਰੇ ਕਾਠਾ ਸਗਰੀ ਸਿਖ ਦਿਖਾਈ ਅਚੰਭਵ ਆਦਿ ਜੁਗਾਦ ਸਰੂਪ ਸਵੈਮ ਭਵ ਆਬਰਛਾ ਮੇਨੀ ਤੁਮ ਕਰੋ ਸਿੱਖ ਉਬਾਰ ਅਸਿੱਖ ਸੰਘਰੋ ਦੁਸ਼ਟ ਜਿਤੇ ਉਠਵਤ ਉਤ ਪਾਤਾ ਸਕਲ ਵਿਲੇਸ਼ ਕਰੋਰਣ ਘਾਤਾ ਜੇ ਅਸ ਤੁਜ ਦਵ ਸਰਣੀ ਪਰੇ ਤਿਨਕੇ ਦੁਸ਼ਟ ਦੁਖ ਤ ਹਵੇ ਮਰੇ پورخ جمن پگ پری تیارے تن کے تم سنک سبٹارے جو کلکا دشکن جاہے ہو تا کے تا تنک محد سر مب ہوئی دشوس کے نوئی ایک بار جن تم سمبہارا کال فاستے تاہی کار gene nar naam tiharo kaha dharit dusht dukh te raha fad ke te mai sarb tihari aap ha da leho ubari sarb thorbohoh sahayi dusht dukh te leho bachayi kripa kari ha parjag mata grant kara purna sugraata kil bik sakal dev ko harta dusht dukhian ko shaya karta sri as to jap paye de ala purna kara grant tatkalam man paan shada phal paave sohi do garda saebya amad koi adel ਸੁਨੇ ਗੋਂਗੋ ਜੋ ਯਾ ਇਸੁਰ ਸੁਨਾ ਪਾਵਈ ਸੁਨੇ ਮੂੜ ਜਿਤ ਨਹੀਂ ਚਤੁਰਤਾ ਆਵਈ ਦੂਖ ਦਰਦ ਪਾਉਣੇ ਕਟ ਨਤਨ ਨਾਰੇ ਕੀ ਰਹਿ ਹੋਂ ਜੋ ਯਾ ਕੀ 1 ਬਾਰ ਚੋਂ ਪਏ ਕੋ ਕਹੈ ਚੋਂ ਪਏ ਸੰਮਤ ਸਤਰਾ ਸਹਸਪਣ ਜੇ ਅਰਧ ਸਹਸਪਣ ਤੀਨ ਕਹੇ ਜੈ ਭਾਦਰ ਸੁਦੀ ਅਟਮੀ ਰਵਾਰਾ ਤੀਨ ਸਤ ਦਰਵ ਗ੍ਰੰਥ ਸੁਧਾਰਾ ਸੋਈਆ ਪਾਏ ਕਹਿ ਜਬ ਤੇ ਤੁਮਰੀ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹਿਮ ਪੁਰਾਨ ਪੁਰਾਨ ਅਨੇਕ ਕਹਿ ਮਤ ਏਕ ਨ ਮੰਨਿਓ ਸਿਮਰਤ ਸਾਸਤਰ ਵੀਰ ਸਬੈ ਬਹੁ ਭੇਦ ਗਹਿ ਹਮ ਏਕ ਨ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਘਰ ਮੈਂ ਨ ਕਹਿਓ ਸਭ ਤੁਹਿ ਬਖਾਨਿਓ ਦੋਹਰਾ ਸਗਲ ਦੁਆਰ ਕਉ ਛਾਡ ਕੇ गएओ तुहारो द्वार बाहे गए की लाज अस गोविंद दास तुहार सगले द्वार कहो शाडकै गएओ तुहारो द्वार बाहे गए की लाज अस गोविंद दास तुहार

ਤੁਮੇ ਸ਼ਾਨ ਕੋਈ ਅਵਰਣ ਲਟਿਆਉਂ ਜੋ ਕਰ ਚਾਉ ਸੁਤਮ ਤੇ ਪਾਉ ਸੇਵਕ ਸਿਕ ਹਮਾਰੇ ਤਾਰੇ ਤੇ ਜਨ ਸਤਰ ਹਮਾਰੇ ਮਾਰੀ ਹੈ ਆਪ ਹਾਦ ਹੈ ਮੁਝੇ ਉਬਰੀਏ ਮਰਨ ਕਾਲ ਕਾ ਤਰਾ ਸਨਵਰੀਏ ਹੋ ਜੋ ਸਦਾ ਹਮਾਰੇ ਪਛਾ ਸਰੀ ਆਸਤੋ ਜਿਉ ਕਰੀ ਹੋ ਰਛਾ ਰਾਖ ਲੇਹੁ ਮੋਹਿ ਰਾਖਨ ਹਾਰੇ ਸਾਹਿਬ ਸਦ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਾਤ ਮੋਹ ਪੂਰੀ ਚਤੁਰ ਦਸ ਕੰਤਾ ਕਾਲ ਪਾਏ ਗ੍ਰਮਾ ਮਖ ਧਰਾ ਕਾਲ ਪਾਏ ਸਭ ਜੂ ਅਵਤਾਰਾ ਕਾਲ ਬਾਇ ਕਰ ਬਸਨ ਪ੍ਰਕਾਸ਼ ਆ ਸਕਲ ਕਾਲ ਕਾ ਕੀ ਅਤਮਸਾ ਜਵਨ ਕਾਲ ਜੋਗੀ ਸਿੰਘ ਕੀ ਉਹ ਬੇਦਰਾਜ ਬ੍ਰਹਮਾ ਜੋਥਿਓ ਬੇਦਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਯਾ ਦੇ ਜਛਨੁ ਬਨਾਇਓ ਆਦ ਅੰਤ ਇੱਕ ਅਵਤਾਰਾ ਸੋਏ ਗੁਰੂ ਸਮਝੀਐ ਹੋ ਹਮਾਰਾ ਨਮਸਕਾਰ ਦਸਹੀ ਕੋ ਹਮਾਰੀ ਸਗਲ ਪ੍ਰਜਾ ਜਨੇ ਅੰਸਵਾਰੇ ਸਿਵ ਕਨ ਕੋ ਸਭ ਗੁਰ ਸੁਖ ਦੇਉ ਸਤਰਨ ਕੋ ਪਲ ਮੋ ਬਧ ਕੀਓ ਘਟ ਘਟ ਗਏ ਅਤਰ ਕੀ ਜਾਨਦ ਭਲੇ ਬੁਰੇ ਕੀ ਪੀਰ ਪਛਾਨਦ ਜੀਤੀ ਤੇ ਕੁੰਦਰੀ ਅਸ ਥੂਲਾ ਸਭ ਪਰ ਕਿਰਪਾ ਦ੍ਰਿਸ਼ਤ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਗਏ ਪਟ ਪਟ ਕੀ ਜਾਨੇ ਜਬ ਉਹ ਦੇ ਕਰ ਖਤਰਾ ਕਰ ਤਾਲਾ ਪਰ ਜਾ ਧਰ ਸਭ ਦੇਖ ਅਪਾਰਾ ਜਬ ਆਕਰਖ ਕਰਤ ਹੋ ਕਬ ਹਉ ਤੁਮ ਮੈਂ ਮਿਲਦੇ ਧਰ ਸਭ ਹੂੰ ਜੇ ਤੇ ਬਦਰ ਸਿਰ ਸਭ ਧਾਰੈ ਆਪ ਆਪਨੇ ਬੋਝ ਉਚਾਰੈ ਤਮ ਸਮਹਿ ਤੇ ਰਹਿ ਤੰਦਾਲਨ ਜਾਣਤ ਵੇਦ ਭੇਦ ਅਰ ਆਲਮ ਨਿਰਕਾਰ ਨਿਰਭਕਾਰ ਨਿਰਲੰਭ ਆਦ ਅਨੀਲ ਅਨਾਦ ਅasambਹ ਤਾ ਕਾ ਮੂੜੁ ਵਿਚਾਰਤ ਭੇਦਾ ਜਾਂ ਕੋ ਭੇਵ ਨ ਪਾਵਤ 베ਦਾ ਤਾ ਕਉ ਕਰ ਪਾਹਨ ਅਨੁਮਾਨਕ ਮਹਾ ਮੂਰ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸੇਂ ਦੇ ਅਰੰਕਾਰ ਕਾ ਤੀਨਤ ਨੇ ਭੇਗ ਆਪ ਆਪਨੀ ਬੁਧ ਹੈ ਜਿਤਿ ਬਰਨਤ ਭੇਨ ਪੇਨ ਤੋਹਿ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿਬ ਸਜਾ ਪ੍ਰਥਮ ਸੰਸਾਰਾ ਇਹ ਕੈ ਰੂਗੈ ਨੂ ਸੁਗੁ ਪਾਰੰਗ ਭਯੋ ਰਾਵਕੈ ਭੂਪਾਂ ਅੰਨਜ ਜੇ ਰਦ ਸਿਤਜ ਕੀਨੀ ਉਤਪਰਖਾਨ ਬਹੁਤ ਰਜਦੀਨੀ ਕਾਹੋ ਫੁੱਲ ਰਾਜ ਹਮੈ ਬੈਠਾ ਕਉਸਮਤ ਪਯੋ ਸੰਕਰ ਕੈ ਠਾ ਸਗਰੀ ਸਿਖ ਦਿਖਾਏ ਅਚੰਭਵ ਆਦਿ ਜੁਗਾਦ ਸਰੂਪ ਸਵੈਮ ਭਵ ਆਬਰੱਚਾ ਮੇਰੀ ਤੁਮ ਕਰੋ ਸਿੱਖ ਉਬਾਰ ਅਸਿੱਖ ਸੰਘਰੋ ਦੁਸ਼ਟ ਜਿਤੇ ਉਠਵਤ ਉਤ ਪਾਤਾ ਸਕਲ ਵਿਲੇਸ਼ ਕਰੋੜਨ ਘਾਤਾ ਜੇ ਅਸ ਤੋਜ ਤਵ ਸਰਣੀ ਪਰੇ ਤਿਨਕੇ ਦੁਸ਼ਟ ਦੁਖ ਤਵ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਨਕੇ ਤੁਮ ਸੰਗ ਕੱਢ ਸਬਟਾਰੇ ਜੋ ਕਲ ਕੁਲਕ ਭਾਰਤੇ ਹੈ ਹੈ ਤਾਂ ਕੇ ਕਲ ਨਿਕਟ ਨਹੀਂ ਐ ਹੈ ਰੱਛਾ ਹੋਇ ਤਾ ਹੈ ਸਭ ਕਲ ਦੁਸ਼ਟ ਅਰਿਸ਼ਟ ਤਰੈ ਤਤ ਕਲਾ ਕਿਰਪਾ ਦੁਸ਼ਤਨ ਜਾਹੇ ਨਹਰ ਹੋ ਤਾ ਕੇ ਤਾਪ ਤਨਕ ਮੈਂ ਹਰੋ ਰੇਦ ਸਿੱਧ ਕਰ ਮੋਸਮ ਹੋਈ ਦੁਸ਼ਟ ਸਾਸ਼ਵ ਸਕੇ ਨਾ ਕੋਈ ਏਕ ਬਾਰ ਜਨ ਤੁਮ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜੇ ਨੈਰ ਨਾਮ ਤੇਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਫੜਗ ਕੇ ਤੇ ਮੈਂ ਸਰਬ ਤੇਹਾਰੀ ਆਪਹਾ ਦੇ ਲਿਓ ਉਬਾਰੀ ਸਰਬ ਥਾਰਬੋ ਹੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਕਿਰਪਾ ਕਰੀ ਹਾਂ ਪਰਜਗ ਮਾਤਾ ਗ੍ਰੰਥ ਕਰਾ ਪੂਰਨ ਸੁਗਰਾਤਾ ਕਿਲਬਿਕ ਸਕਲ ਦੇਹ ਕੋ ਹਰਤਾ ਦੁਸ਼ਟ ਦੁਖੀ ਅਨਕੋਸ਼ ਕਰਤਾ ਸ੍ਰੀ ਉਸ ਤੋਂ ਜਪ ਭਈ ਦੇ ਆਲਾ ਪੂਰਨ ਕਰਾ ਗ੍ਰੰਥ ਤਤਕਾਲਾ ਮਨ ਪਾਂਛਦ ਫਲ ਪਾਵੇ ਸੋਈ ਦੂ ਕਰਦ ਸਹਿ ਬਿਆਪਦ ਕੋਈ ਅੜੇਲ ਸੁਨੇ ਗੋਂਗੋ ਜੋ ਯਾ ਇਸੁਰਸ ਨਾ ਪਾਵਈ ਸੁਨੇ ਮੂੜ ਜਿਤ ਨਹੀਂ ਚਤੁਰਤਾ ਆਵਈ ਦੂਖ ਦਰਦ ਪਾਉਣੇ ਕਟ ਨਤਨ ਨਾਲ ਕੇ ਰਹਿ ਹਉ ਜੋ ਯਾ ਕੀ ਇੱਕ ਬਾਰ ਚਉ ਪਏ ਕੋ ਕਹੈ ਚਉ ਪਏ ਸੰਮਤ ਸਤਰ ਸਹਸਪਣ ਜੇ ਅਰਦ ਸਹਸਪਨ ਦੀਨ ਕਹ ਜੇ ਭਾਦਰ ਸੁਦੀ ਅਟਮੀ ਰਵਾਰਾ ਤੀਰ ਸਤ ਦਰਵ ਗ੍ਰੰਥ ਸੁਧਾਰਾ ਸਵਈਆ ਪਾਇ ਗਹਿ ਜਬ ਤਿਤਮ ਰਿਤਬ ਤੇ ਕੋ ਅੱਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਪੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ ਸਿਮਰਤ ਸਾਸ ਕਰੇ ਸਬੈ ਬਹੁ ਭੇਦ ਗਹਿ ਹਮ ਏਕ ਨ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਘਰ ਮੈਂ ਨ ਕਹਿਓ ਸਭ ਤੁਹਿ ਬਖਾਨਿਓ ਦੋਹਰਾ ਸਗਲ ਦੁਆਰ ਕਉ ਛਾਡਿ ਕੈ ਗਹਿਓ ਤੁਹਾਰੋ ਦਵਾਰ ਬਾਹੇ ਗਹਿ ਕੀ ਦਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦਵਾਰ ਕਉ ਛਾੜ ਤੈ ਗਇਓ ਤੁਹਾਰੋ ਦਵਾਰ ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ چو پی ساحب اک اوکار جی فتح کبیو بینتی کرو رچہ اچھا پورن ہوئی چیت کی اچھا تب من ہمارا اپنا جان کرمکاو آپ ہا موچا سورو پروارا سیوک سکھ کرا مور چنج کر کری سبرن کنگری ہے پورن ہوئے ہماری ایسا پجن کی رہے پیاسا ਤਮੇ ਸ਼ਾਨ ਕੋਈ ਅਵਰਲਤਿਆ ਹਾਂ ਜੋ ਵਰਚਾਉ ਸਤਿਮ ਤੇ ਪਾਉ ਸੇਵਕ ਸਿਕ ਹਮਾਰੇ ਤਾਰੇ ਤੇ ਜਨ ਸਤਰ ਹਮਾਰੇ ਮਾਰਿਆ ਹੈ ਆਪ ਹੱਦੈ ਮੁਜੇ ਉਬਰੀਏ ਮਰਨ ਕਾਲ ਕਾ ਤਰਾਸ ਨਵਰੀਏ ਭੂ ਜੋ ਸਦਾ ਹਮਾਰੇ ਪਛਾ ਸਰੀ ਆਸਤੋ ਜੁਗ ਜੂ ਕਰੀ ਹੋ ਰਛਾ ਰਾਖ ਲੇਹੁ ਮੋਹ ਰਾਖਨਹਾਰੇ ਸਾਹਿਬ ਸਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਾਤਮੋਹ ਪੂਰੀ ਚਤੁਰ ਦਸ ਤੰਤਾ ਕਾਲ ਪਾਏ ਬ੍ਰਮਾ ਮਫਤਰਾ ਕਾਲ ਪਾਏ ਸਵਜੂ ਅਵਤਰਾ ਕਾਲ ਪਾਇ ਕਰ ਬਸਣ ਪ੍ਰਕਾਸ਼ ਆ ਸਕਲ ਕਾਲ ਕਾ ਕੀ ਅਤਮਸਾ ਜਵਨ ਕਾਲ ਜੋਗੀ ਸ਼ਿਵ ਕੀ ਉਹ ਬੇਦਰਾਜ ਬ੍ਰਹਮਾ ਜੋਥਿਓ ਬੇਦਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਯਾ ਦੇ ਜੱਛਣਿ ਪੁੰਜਾਇਓ ਆਦ ਅੰਤ ਇੱਕ ਅਵਤਾਰਾ ਸੋਏ ਗੁਰੂ ਸਮਝੀਐ ਹਉ ਹਮਾਰਾ ਨਮਸਕਾਰ ਤੁਸੀਂ ਹੋ ہماری ਸਗਲ ਪ੍ਰਜਾ ਜਿਨੇ ਅੰਮ ਸੁਵਾਰੇ ਸਿਵਨ ਕੋ ਸਭ ਗੁਣ ਸੁਖ ਦੇਇਓ ਸਤਨ ਕੋ ਪਲ ਮੋ ਬਦ ਕੀਓ ਕੱਟ-ਕੱਟ ਗਏ ਅਨ ਤਰਕੀ ਜਾਨਤ ਭਲੇ ਬੁਰੇ ਕੀ ਪੀਰ ਪਿਛਾਨਤ ਜੀਤੀ ਤੇ ਕੁੰਜਰੀਆ ਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਿਛਾਨੇ ਕੱਟ-ਕੱਟ ਗਏ ਪਟ-ਪਟ ਕੀ ਜਾਨੈ ਜਬ ਉਹ ਦੇ ਕਰਖ ਕਰਤਾ ਲਾ ਪ੍ਰਜਾ ਧਰਤ ਤਬ ਦੇਖ ਅਪਾਰਾ ਜਬ ਆਕਰਖ ਕਰਤ ਹੋ ਕਬਹੁ ਤੁਮੈ ਮਿਲਦੇ ਧਰ ਸਭ ਹੋ ਜੇ ਤੇ ਬਦਨ ਸ੍ਰਿਸ਼ਟ ਸੰਭਾਰੈ ਆਪ ਆਪਨੇ ਬੋਝ ਉਚਾਰੈ ਤੁਮ ਸਭ ਹੀ ਤੇ ਰਹਿ ਤੰਦਰਾਲਨ ਜਾਰਤ ਵੇਦ ਭੇਦ ਅਰ ਆਲਮ ਨਿਰਕਾਰ ਨਿਰਭਕਾਰ ਨਿਰਲੰਭ ਆਦ ਅਨੀਲ ਅਨਾਦ ਅasambਹ ਆ ਕਾ ਮੂੜੁ ਵਿਚਾਰਤ ਭੇਦਾ ਜਾਂ ਕੋ ਭੇਵਨ ਪਾਵਤ 베ਦਾ ਤਾ ਕੋ ਕਰ ਪਾਹਨ ਅਨੁਮਾਨਕ ਮਹਾ ਮੂੜ ਕਛ ਭੇਦਨ ਜਾਣਤ ਮਹਾਦੇਵ ਕੋ ਕਹਤ ਸਦਾ ਸੰਗਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਨੀ ਬੁੱਧ ਹੈ ਜੇਤੀ ਵਰਨਤ ਭਿੰਨ ਪੇਨ ਤੋਹੇ ਦੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿ ਸਜਾ ਪ੍ਰਥਮ ਸੰਸਾਰਾ ਇਕ ਕੈ ਰੂਬੈ ਨੂੰ ਬਸ ਰੂਪਾਰੰਭ ਭਇਓ ਰਾਵਕੇ ਭੂਪਾਂ ਅੰਦਰ ਜੇ ਰਜ ਸਿਤਜ ਕੀਨੀ ਉਤਪਦਖਾਨ ਬਹੁਤ ਰਜਨੀਨੀ ਪਾਉ ਫੁੱਲ ਰਾਜ ਹਮੈ ਬੈਠਾ ਕਉਸਮਤ ਭਇਓ ਸੰਕਰੇ ਕੇ 88 ਅਗਰੀ ਸਿੱਟ ਦਿਖਾਈ ਅਚੰਭਵ ਆਦੁ ਜਗਾਦ ਸਰੂਪ ਸਵੈਮ ਭਵ ਆਬਰਛਾ ਮੇਰੀ ਤੁਮ ਕਰੋ ਸਿੱਖ ਉਬਾਰ ਅਸਿੱਖ ਸੰਘਰੋ ਦੁਸ਼ਟ ਜਿਤੇ ਉਠਵਤ ਉਤ ਪਾਤਾ ਸਕਲ ਬਲੇਸ਼ ਕਰੋੜਨ ਘਾਤਾ ਜੇ ਅਸ ਤੁਝ ਦਵ ਸਰਣੀ ਪਰੇ ਤਿਲਕੇ ਦੁਸ਼ਟ ਦੁਖਤ ਹਵੇ ਮਰੇ پورخ جمن پگ پری تیارے تم سنک سبٹار جاہے تا تن ہر ہو رید سید کر مو سب ہوئی دش وس کے نوئی ایک بار جن تم سمبہارا کال فاستے تاہی کار ਜੇ ਨਰ ਨਾਮ ਤਿਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਫੜ ਕੇ ਤੇ ਮੈਂ ਸਰਣ ਤੇ ਹਾਰੀ ਆਪਹਾ ਦੇ ਲਿਓ ਉਬਾਰੀ ਸਰਬ ਥੋਰ ਬੋ ਹੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਕਿਰਪਾ ਕਰੀ ਹਾਂ ਪ੍ਰਜਗ ਮਾਤਾ ਗ੍ਰੰਥ ਕਰਾ ਪੂਰਨ ਸੁਗਰਾਤਾ ਕਿਲਬਿਕ ਸਕਲ ਦੇਵ ਕੋ ਹਰਤਾ ਦੁਸ਼ਟ ਦੋਖਿਆਂ ਕੋਸ਼ੈ ਕਰਤਾ ਸ੍ਰੀ ਉਸਤੋ ਜਪੈ ਦੇ ਆਲਾ ਪੂਰਨ ਕਰਾ ਗਰੰਥ ਤਤਕਾਲਾ ਮਨ ਪਾਛਦ ਫਲ ਪਾਵੇ ਸੋਈ ਦੂ ਕਰਦ ਸੈਬਿਆ ਬਦ ਕੋਈ ਅੜੇਲ ਸੁਨੇ ਗੰਗੋ ਜੋ ਯਾ ਇਸੁਰ ਸੁਨਾ ਪਾਵਈ ਸੁਨੇ ਮੂੜ ਜਿਤ ਨਹੀਂ ਚੁਰਤਾਯਾ ਵਈ ਦੁਖ ਦਰਦ ਪਾਉਣੇ ਕਟ ਨ ਤਨ ਨਾਰੇ ਕੀ ਰਹੈ ਹੋ ਜੋ ਯਾ ਕੀ 1 ਬਾਰ ਚੋ ਪਈ ਕੋ ਕਹੈ ਚੋ ਪਈ ਸੰਬਤ 17 ਸਹਸਪਣ ਜੈ ਅਰਦ ਸਹਸਪਣ ਦੀਨ ਕਹੈ ਜੈ ਬਾਦਰ ਸੁਦੇਸ਼ਟ ਮੀਰ ਬਾਰਾ ਤੀਰ ਸਤਿ ਦਰਵ ਗ੍ਰੰਥ ਸੁਧਾਰਾ ਸਵਈਆ ਪਾਈ ਗਹੀਂ ਜਬ ਤਿਤ ਬਰੇ ਤਬ ਤੇ ਕੋ ਅੱਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਪੁਰਾਨ ਅਨੇਕ ਕਹ ਮਤ ਏਕ ਨਾ ਮਾਨਿਓ ਸਿਮਰਤ ਸਾਸਤਰ ਬੀਰ ਸਬੈ ਬਹੁ ਭੇਦ ਗਹਿ ਹਮ ਏਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਹਰ ਮੈਂ ਨ ਕਹਿਓ ਸਭ ਤੁਹੇ ਬਖਾਨਿਓ ਦੋਹਰਾ ਸਗਲ ਦੁਆਰ ਕਉ ਛਾਡ ਕੇ ਗਇਓ ਤੁਹਾਰੋ ਦਵਾਰ ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦੁਆਰ ਕਉ ਛਾਡ ਕੇ ਗਇਓ ਤੁਹਾਰੋ ਦਵਾਰ باہیں گہے کی لاج اس گوبند داس تہار چوپئی صاحب ایک او انکار سری واہ گر جی کی فتح پادشاہی دسویں کبیو باچ باچ بینتی چوپئی ہمری کرو ہاتھ رچا پورن ہوئی چیت کی اچھا تب چرن من رہے ہمارا اپنا جان کرو پرت پارا

ਉਹ ਜੋ ਸਦਾ ਹਮਾਰੇ ਪੰਚਾ ਸਰੀ ਆਸਤੋ ਜਿਉ ਕਰੀ ਹੋਰ ਸਾ ਰਾਖ લેਹੁ ਮੋਹਿ ਰਖਨ ਹਾਰੇ ਸਾਹਿਬ ਸੱਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮੋਹ ਪੂਰੀ ਚਤੁਰ ਦਸਤੰਤਾ ਕਾਲ ਪਾਇ ਬ੍ਰਹਮਾ ਮਪ ਧਰਾ ਕਾਲ ਪਾਇ ਸਿਵ ਜੂ ਅਵਤਾਰਾ ਕਾਲ ਪਾਇ ਕਰਪਸ਼ਰ ਪ੍ਰਕਾਸ਼ਾ ਸਕਲ ਕਾਲ ਕਾ ਕੀ ਅਤਮਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੋ ਥਿਓ ਦੇਵ ਦਾ ਰਾਜ ਬ੍ਰਹਮਾ ਜੋਤੀਓ ਜਗਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਗਨ ਕਾਲ ਸਭ ਜਗਤ ਬਨਾਇਓ ਦੇਵ ਦਿਆਦ ਜਛਨੇ ਪੁਜਾਇਓ ਆਦ ਅੰਤ ਇਕ ਅਵਤਾਰਾ ਸੋਏ ਗੁਰੂ ਸਮਝੀਐ ਹੋ ਹਮਾਰਾ ਨਮਸਕਾਰ ਦਸਹੀ ਹੋ ਹਮਾਰੀ ਸਗਲ ਪ੍ਰਜਾ ਜਿਨੇ ਅਮ ਸਵਾਰੇ ਸਿਵ ਕਨ ਕੋ ਸਭ ਗੁਰ ਸੁਗਰ ਦਿਓ ਸਤਨ ਕੋਪਲ ਮੋ ਬਦ ਕੀਓ ਢੱਡ ਢੱਡ ਗਏ ਆ ਕਰਕੇ ਜਾਨਤ ਭਲੇ ਬੁਰੇ ਕੀ ਪੀਰ ਪੀਸ਼ਾਨਦ ਜੀਤੀ ਤੇ ਕੁੰਦਰੀਆ ਸਥੂਲਾ ਸਭ ਪਰ ਕਿਰਪਾ ਦ੍ਰਿਸ਼ਤ ਕਰ ਫੂਲਾ ਸੰਤਾਨ ਦੇ ਕੁਪਾਏ ਤੇ ਦੁਖੀ ਸੁਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਹ ਦੇ ਕਰ ਖਰਾ ਕਰ ਤਾਲਾ ਪਰਜਾ ਧਰ ਸਭ ਦੇਖ ਅਪਾਰਾ ਜਬ ਆਕਰਖ ਕਰਤ ਹੋ ਕਬ ਹਉ ਤੁਮ ਮੈਂ ਮਿਲ ਦੇ ਧਰ ਸਭ ਹਉ ਜੇਤੇ ਬਦਰ ਸਲਿ ਸਭ ਧਾਰੈ ਆਪ ਆਪਨੇ ਬੋਝ ਉਚਾਰੈ ਤੁਮ ਸਭ ਹੀ ਤੇ ਰਹਤ ਨਰਾਲਨ ਜਾਣਤ ਵੇਦ ਭੇਦ ਅਰ ਆਲਮ ਨਿਰਕਾਰ ਨਿਰਭਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵਨ ਪਾਵਤ ਬੇਦਾ ਤਾ ਕਉ ਕਰ ਪਾਹਨ ਅਨੁਮਾਨਕ ਮਹਾ ਮੂੜ ਕਸ਼ ਭੇਦਨ ਜਾਣਤ ਮਹਾ ਦੇਵ ਕੋ ਕਹਤ ਸਦਾ ਸੰ ਬਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਨੀ ਬੁੱਧ ਹੈ ਜੇਤੀ ਬਰਨ ਨਾ ਤੇਹਨ ਪੇਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇ ਬਿ ਸਜਾ ਪ੍ਰਥਮ ਸੰਸਾਰਾ ਇਹ ਕੈ ਰੂਪ ਰੂਪ ਸਰੂਪ ਆਰੰਭ ਭਇਓ 라ਵਕੇ ਭੂਪਾ ਅੰਨਜ ਜੇਰੇ ਦੇ ਸਿਤਿ ਜੀ ਨਹੀਂ ਉਦ ਪਰਖਾਨ ਬਹੁਤ ਰਜਦੀਨੀ ਪਾਉ ਫੁੱਲ ਰਾਜ ਹਮੇ ਬੈਠਾ ਕਉਸਮਤ ਪਇਓ ਸੰਕਰ ਕੇ 8 ਅਗਰੀ ਸਿਰਖ ਦਿਖਾਈ ਅਚੰਭਵ ਆਦ ਜੁਗਾਦ ਸਰੂਪ ਸਵੈਮ ਭਵ

ਕਿਰਪਾ ਦੁਸ਼ਤਨ ਜਾਹਨੇ ਹਰੋ ਤਾਂ ਕੇ ਤਾਂ ਤਨ ਕਮੇ ਹਰੋ ਰਿਤ ਸਿੱਧ ਕਰਮੋ ਸਭ ਹੋਈ ਦੁਸ਼ਤ ਸਾਸ਼ਵ ਸਕੇ ਨ ਕੋਈ ਇੱਕ ਬਾਰ ਜਨਤ ਮੈਂ ਸੰਭਾਰਾ ਤਾਲ ਫਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤੇ ਹਰੋ ਕਹਾ ਦਾਰਿਦ ਦੁਸ਼ਤ ਦੋਖ ਤੇ ਰਹਾ ਫੜਕ ਕੇ ਤੇ ਮੈਂ ਸਰਨ ਤੇ ਹਾਰੀ ਆਪ ਹਾ ਦੇ ਲੇ ਹੋ ਉਬਾਰੀ ਸਰਬ othor ਬੋ ਹੋ ਸਹਾਈ ਦੁਸ਼ਤ ਦੋਖ ਤੇ ਲੇ ਹੋ ਬਚਾਈ ਕਿਰਪਾ ਕਰੀ ਹਾਂ ਪਰ ਜਗਮਾਤਾ ਗ੍ਰੰਥ ਕਰਾ ਪੂਰਨ ਸੁਗਰਾਤਾ ਕਿਰਬਿਕ ਸਕਲ ਦੇਹ ਕੋ ਹਰਤਾ ਦੁਸ਼ਟ ਦੁਖੀਆਂ ਕੋ ਸ਼ੈ ਕਰਤਾ ਸ੍ਰੀ ਇਸ ਤੋਂ ਜਪ ਭੈ ਦਿਆਲਾ ਪੂਰਨ ਕਰਾ ਗ੍ਰੰਥ ਤਤਕਾਲਾ ਮਨ ਬਾਸ਼ਤ ਫਲ ਪਾਵੇ ਸੋਈ ਦੂ ਕਰਤ ਸੈ ਬਿਆਮਤ ਕੋਈ ਅਣਿਲ ਸੁਨੇ ਗੁੰਗ ਜੋ ਯਾਹੇ ਸੁਰਸ ਨਾ ਪਾਵਈ ਸੁਨੇ ਮੂਲ ਜਿਤ ਲਾਏ ਚਤੁਰਤਾ ਆਵਈ ਦੁਖ ਦਰਦ ਪਾਉ ਨਿਕਟ ਨਤਨ ਨਰ ਕੇ ਰਹੈ ਉਹ ਜੋ ਯਾਕੀ ਇੱਕ ਬਾਰ ਚਉਪਈ ਕੋ ਕਹੈ ਚਉਪਈ ਸੰਬਤ 1760 ਸਪਣਿ ਜੇ ਅਰਧ ਸਹਸਫਨ ਦੀਨ ਕਹੈ ਜੈ ਭਾਦਰ ਸੁਦੇ ਅਟਮੀ ਰਵਾਰਾ ਤੀਰ ਸਤ ਦਰਵ ਗ੍ਰੰਥ ਸੁਧਾਰਾ ਸਵਈਆ ਪਾਏ ਗਹਿ ਜਬ ਤਿਤ ਬੁਰੇ ਤਬ ਤੇ ਕੋ ਅੱਖ ਤਰੇ ਨਹੀਂ ਅਨਿਓ ਰਾਮ ਰਹੀਮ ਪੁਰਾਨ ਪੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ सिमरत शास्त्र वेर समय बहु भेद रह हम एक न जानयो श्री असपान कृपातमरी कर मैं न कहयो सब तुहे बखानयो दोहरा सगले द्वार कौ शांड के गहेओ तुहारो द्वार बाहे गए की दाज अस गोविंद दास तुहार ਸਗਲ ਦਵਾਰ ਕਉ ਛਾੜ ਤੈ ਗਇਓ ਤੁਹਾਰੋ ਦਵਾਰ ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ